ਜਿਹੜੀ ਪੰਜਾਬ ਦੀ ਰਾਜਨੀਤੀ ਆ, ਪੰਜਾਬ ਦੇ ਭੋਲੇ ਭਾਲੇ ਲੋਕਾਂ ਨੂੰ ਮੂਰਖ ਬਣਾ ਕੇ ਆਪਣੀ ਸੱਤਾ ਦੇ ਵਿੱਚ ਆਉਂਦੇ ਨੇ, ਰਾਜ ਕਰਦੇ ਨੇ, ਉਹਨਾਂ ਦੇ ਬਾਰੇ ਤੁਹਾਡਾ ਕੀ ਕਹਿਣਾ?
ਪੰਜਾਬ ਦੇ ਵਿੱਚ ਦੁਬਾਰਾ ਆਮ ਆਦਮੀ ਪਾਰਟੀ ਨਹੀਂ ਰਿਪੀਟ ਹੋਏਗੀ, ਸਾਰਿਆਂ ਨੂੰ ਪਤਾ ਹੈ। ਇਸ ਟਾਈਮ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਪੈਸੇ ਇਕੱਠੇ ਕਰਨ ਨੂੰ, ਆਪਣੇ ਨਾਮ ਚਮਕਾਉਣ ਨੂੰ ਲੱਗੀ ਹੋਈ ਹੈ। ਇਹਨਾਂ ਨੂੰ ਪਤਾ ਹੈ ਕਿ ਅਸੀਂ ਦੁਬਾਰਾ ਆਣਾ ਨਹੀਂ। ਜਿਹੜੇ ਐਮਐਲਏ ਨੇ, ਐਮਐਲਏ ਲੱਗੇ ਹੋਏ ਨੇ, ਐਮਪੀ ਐਮਪੀ ਲੱਗੇ ਹੋਏ ਨੇ। ਪੰਜਾਬ ਇਸ ਟਾਈਮ ਕਰਜ਼ਾਈ ਹੈ, ਪੰਜਾਬ ਇਸ ਟਾਈਮ ਰੋਡ ਤੇ ਹੈ।
ਆਮ ਆਦਮੀ ਪਾਰਟੀ ਤਾਂ ਕਹਿ ਰਹੀ ਸੀ ਅਸੀਂ ਆਮ ਲੋਕਾਂ ਦੀ ਸਰਕਾਰ ਆ, ਪਰ ਉਹ ਤਾਂ ਇਹ ਗੱਲ ਵੀ ਕਹਿ ਰਹੇ ਨੇ ਵੀ ਅਸੀਂ ਜਿਹੜੇ ਐਮਐਲਏ ਖੜਾਏ ਨੇ, ਉਹ ਆਮ ਘਰਾਂ ਦੇ ਲੋਕ ਨੇ।
ਤੇ ਆਮ ਘਰਾਂ ਦੇ ਲੋਕ, ਕੋਈ ਮੋਬਾਈਲ ਠੀਕ ਕਰਦਾ ਸੀ, ਕੋਈ ਦੁਕਾਨ ਸੀ ਕਿਸੇ ਦੀ। ਅੱਜ ਕੱਲ੍ਹ ਕੀ ਕਰਦਾ ਪਿਆ? ਜਦੋਂ ਪਹਿਲੇ ਦਿਨ ਐਮਐਲਏ ਗਏ ਸੀ ਉੱਥੇ ਚੰਡੀਗੜ੍ਹ ਦੇ ਵਿੱਚ, ਸਾਈਕਲਾਂ ਤੇ ਗਏ ਸੀ, ਦਿਖਾਵਾ ਸੀ ਨਾ। ਨਾਭੇ ਦਾ ਸੀ ਇੱਕ ਬੰਦਾ, ਸਾਈਕਲ ਤੇ ਗਿਆ ਦਿਖਾਉਣ ਵਾਸਤੇ। ਮਜ਼ਾ ਤੇ ਤਾਂ ਆਂਦਾ ਜੇ 5 ਸਾਲ ਉਹ ਬੰਦਾ ਸਾਈਕਲ ਤੇ ਜਾਂਦਾ। ਲੈਂਡ ਕਰੂਜ਼ਰਾਂ ਤੇ ਕਿਉਂ ਜਾ ਰਹੇ ਫਿਰ ਅੱਜ? ਇਹ ਵੀਆਈਪੀ ਕਲਚਰ ਇਹ ਕਦੇ ਖਤਮ ਨਹੀਂ ਹੋਏਗਾ।
ਲੱਗਦਾ ਹੈ
ਇੱਕ ਡਰਾਮਾ ਕੀਤਾ ਗਿਆ ਪੰਜਾਬ ਸਰਕਾਰ ਵੱਲੋਂ।
ਪੰਜਾਬੀ ਜਿਹੜੇ ਸਿੰਗਰ ਨੇ, ਉਹਨਾਂ ਦੇ ਗਾਣੇ ਦੇ ਵਿੱਚ ਵੈਲੀ, ਅਸਲਾ, ਨਜਾਇਜ਼ ਹਥਿਆਰ ਕਈ ਸ਼ਬਦ ਨੇ।
ਹੂੰ ਹੂੰ ਹੂੰ
ਕੀ ਲੱਗਦਾ ਵੀ ਉਹੀ ਕਾਰਨ ਬਣ ਰਹੇ ਨੇ ਪੰਜਾਬ ਦੇ ਵਿੱਚ ਵੱਧ ਰਹੇ ''Crime'' ਦਾ?
ਕੱਲੇ ਵੈਲੀ ਅਸਲਾ ਨਹੀਂ, ਥਾਰ, ਅਸਲਾ, ਨਸ਼ਾ, ਗੰਨ, ਇਹ ਪੰਜਾਬ ਦਾ ਕਲਚਰ ਨਹੀਂ ਹੈਗਾ, ਪੰਜਾਬ ਦਾ ਸੱਭਿਆਚਾਰ ਨਹੀਂ ਹੈਗਾ, ਕਿਉਂਕਿ ਉਹਨੂੰ ਦੇਖ ਕੇ ਬੱਚੇ ਫੋਲੋ ਕਰਦੇ ਨੇ। ਮਲਕੀਤ ਔਲਖ ਨੇ ਕਿੱਦਾਂ ਗੰਦ ਪਾਇਆ ਪੰਜਾਬ ਦੇ ਵਿੱਚ। ਹੁਣ ਦੇਖੋ, ਗਿੱਪੀ ਗਰੇਵਾਲ ਦੀ ਫਿਲਮ ਆਈ, ਉਹਦੇ ਵਿੱਚ ਅੱਧ ਤੋਂ ਜ਼ਿਆਦਾ ਜਿਹੜੇ ਬੰਦੇ ਵਿੱਚ ਲਿੱਤੇ ਗਏ ਸੀ, ਉਹ ਸਾਰੇ ਸਮੋਕ ਕਰਦੇ ਸੀ, ਡਰਿੰਕ ਕਰਦੇ ਸੀ। ਉਹਨਾਂ ਨੂੰ ਇਹ ਠੀਕ ਹੈ, ਗੁਰਬਾਣੀ ਦਾ ਪ੍ਰਚਾਰ ਕਰ ਰਹੇ ਨੇ, ਸਿੱਖੀ ਦਾ ਪ੍ਰਚਾਰ ਕਰ ਰਹੇ ਨੇ। ਕਈ ਵਿੱਚ ਮੈਨੂੰ ਉਹ ਬੰਦੇ ਨੇ ਦੱਸਿਆ ਕਿ ਜਿਹੜੇ ਸ਼ੋਟ ਵੀ ਲਿੱਤੇ ਗਏ ਨੇ, ਉਹ ਵੀ ਦਾਰੂ ਦੂਰੂ ਪੀ ਕੇ ਉਹ ਵੀ ਲਿੱਤੇ ਗਏ ਨੇ, ਨਿਹੰਗਾ ਬਾਣੀਆਂ ਦੇ ਪਾ ਕੇ ਉੱਤੇ।
ਆਪਣੀ ਜਿਹੜੀ ਯੂਥ ਆ ਬਾਹਰ ਜਾ ਰਹੀ ਆ, ਲੱਖਾਂ ਰੁਪਏ ਲਾ ਕੇ ਬਾਹਰ ਜਾਂਦੇ ਨੇ। ਜੇ ਉਹਨਾਂ ਕੋਲ ਲੱਖਾਂ ਰੁਪਏ ਹੈਗੇ ਨੇ ਤਾਂ ਇੱਧਰ ਹੀ ਕਿਉਂ ਨਹੀਂ ਕੰਮ ਕਰਦੇ ਹੈਗੇ?
ਪਹਿਲੀ ਗੱਲ ਹੈ ਕਿ ਸਤਾਏ ਗਏ ਨੇ। ਦੋ ਚੀਜ਼ਾਂ ਹੁੰਦੀਆਂ, ਸਰਕਾਰ ਦੇ ਸਤਾਏ ਹੋਏ ਔਰ ਕੰਮਾਂ ਦੇ ਸਤਾਏ ਹੋਏ।
ਤੁਸੀਂ ਕਹਿ ਰਹੇ ਹੋ ਵੀ ਸੈਂਟਰ 'ਚ ਬੀਜੇਪੀ ਹੈ ਤੇ ਨੀਚੇ ਕਾਂਗਰਸ ਆ ਗਈ, ਪਰ ਜੇ ਦੋਨੇ ਮਿਲ ਕੇ ਲੋਕਾਂ ਦੇ ਬਾਰੇ ਸੋਚਣ, ਆਪਾਂ ਲੋਕਾਂ ਨੇ ਉਹਨਾਂ ਨੂੰ ਆਪਣੇ ਲਈ ਚੁਣਿਆਗਾ ਵੀ ਸਾਡੇ ਫਾਇਦੇ ਕਰਨ, ਸਾਡੇ ਲਈ ਕੋਈ ਕੰਮ ਕਰਨ, ਤੇ ਫਿਰ ਉਹ ਕਿਉਂ ਨਹੀਂ ਸੋਚਦੇ ਹੈਗੇ? ਸਵਾਗਤ ਹੈ ਸਾਰੇ ਦਰਸ਼ਕਾਂ ਦਾ, ਤੁਸੀਂ ਦੇਖਦੇ ਹੋ ਅਮੇਜ਼ਿੰਗ ਟੀਵੀ। ਅੱਜ ਆਪਾਂ ਗੱਲ ਕਰਾਂਗੇ ਪੰਜਾਬ ਦੀ ਖੋਖਲੀ ਰਾਜਨੀਤੀ ਦੇ ਬਾਰੇ, ਜਿਹੜੀ ਪੰਜਾਬ ਦੇ ਲੋਕਾਂ ਨੂੰ ਪਾਗਲ ਬਣਾ ਕੇ, ਲੋਕਾਂ ਨੂੰ ਲਾਰੇ ਲਾ ਕੇ ਆਪਣੀ ਸੱਤਾ ਚਲਾਉਂਦੀ ਆ। ਅੱਜ ਸਾਡੇ ਨਾਲ ਮੌਜੂਦ ਨੇ ਬਿਊਰੋ ਚੀਫ ਵਰਿੰਦਰ ਸਿੰਘ ਜੀ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਪਹਿਲਾਂ ਤਾਂ ਸਵਾਗਤ ਹੈ ਅਮੇਜ਼ਿੰਗ ਟੀਵੀ ਦੇ ਵਿੱਚ।
Thank you ਜੀ, ਧੰਨਵਾਦ, ਸ਼ੁਕਰੀਆ।
ਸਰ, ਅੱਜ ਆਪਾਂ ਪੰਜਾਬ ਦੀ ਰਾਜਨੀਤੀ ਦੇ ਬਾਰੇ ਗੱਲ ਕਰਾਂਗੇ। ਜਿਹੜੀ ਪੰਜਾਬ ਦੀ ਰਾਜਨੀਤੀ ਆ, ਪੰਜਾਬ ਦੇ ਭੋਲੇ ਭਾਲੇ ਲੋਕਾਂ ਨੂੰ ਮੂਰਖ ਬਣਾ ਕੇ ਆਪਣੀ ਸੱਤਾ ਦੇ ਵਿੱਚ ਆਉਂਦੇ ਨੇ, ਰਾਜ ਕਰਦੇ ਨੇ, ਉਹਨਾਂ ਦੇ ਬਾਰੇ ਤੁਹਾਡਾ ਕੀ ਕਹਿਣਾ ਗਾ?
ਰਾਜਨੀਤੀ, ਤੁਸੀਂ ਜਦੋਂ ਰਾਜਨੀਤੀ ਕਹਿ ਦਿੰਦੇ ਹੋ, ਰਾਜਨੀਤੀ ਵਰਡ ਇਦਾਂ ਦਾ, ਸਿਆਸਤ ਇੱਕ ਇਦਾਂ ਦੀ ਚੀਜ਼ ਹੈ, ਇਹ ਕਿਸੇ ਦੀ ਧੀ ਪੁੱਤਰ ਨਹੀਂ, ਕਿਸੇ ਦੀ ਜਾਇਦਾਦ ਨਹੀਂ, ਕਿਸੇ ਦੀ ਆਪਣੀ ਮਾਲਕੀਅਤ ਨਹੀਂ। ਇਹ ਸਮੇਂ-ਸਮੇਂ ਸਿਰ, ਸਮੇਂ ਟਾਈਮ ਆਉਣ ਤੇ ਉੱਤੇ ਰੰਗ ਬਦਲਦੀ ਏ। ਐਗਜ਼ਾਮਪਲ, ਤੁਸੀਂ ਵੰਡ ਦੇਖਦੇ ਹੈਗੇ ਕਿ ਨੂੰਹਾਂ ਆ ਜਾਂਦੀਆਂ, ਬੇਗਾਨੀਆਂ ਵਹੁਟੀਆਂ ਆ ਜਾਂਦੀਆਂ ਤੇ ਘਰਾਂ ਦੇ ਵਿੱਚ ਲਕੀਰ ਖਿੱਚੀ ਜਾਂਦੀ ਹੈ। ਇਸੇ ਤਰ੍ਹਾਂ ਪੰਜਾਬ ਦੇ ਵਿੱਚ ਤੁਸੀਂ ਸਿਆਸਤ ਦੇਖੋਗੇ, ਉੱਪਰਲੇ ਪਾਸੇ ਚੁਬਾਰੇ ਤੇ ਬੀਜੇਪੀ ਦਾ ਝੰਡਾ, ਥੱਲੜੇ ਚੁਬਾਰੇ ਤੇ ਕਾਂਗਰਸ ਦਾ ਝੰਡਾ। ਇਹਨੂੰ ਸਿਆਸਤ ਕਹਿੰਦੇ ਨੇ। ਜੋ ਪ੍ਰਤਾਪ ਸਿੰਘ ਬਾਜਵਾ ਨੇ, ਉਹਨਾਂ ਦੇ ਘਰ ਦੇ ਵਿੱਚ ਦੇਖ ਸਕਦੇ ਹੋ, ਲੋਕਾਂ ਪੰਜਾਬ ਪੂਰਾ ਦੇਖ ਰਿਹਾ, ਇਹ ਸਿਆਸਤ ਹੈ।
ਤੁਸੀਂ ਕਹਿ ਰਹੇ ਹੋ ਵੀ ਸੈਂਟਰ 'ਚ ਬੀਜੇਪੀ ਹੈ ਤੇ ਨੀਚੇ ਕਾਂਗਰਸ ਆ ਗਈ, ਪਰ ਜੇ ਦੋਨੇ ਮਿਲ ਕੇ ਲੋਕਾਂ ਦੇ ਬਾਰੇ ਸੋਚਣ, ਆਪਾਂ ਲੋਕਾਂ ਨੇ ਉਹਨਾਂ ਨੂੰ ਆਪਣੇ ਲਈ ਚੁਣਿਆਗਾ ਵੀ ਸਾਡੇ ਫਾਇਦੇ ਕਰਨ, ਸਾਡੇ ਲਈ ਕੋਈ ਕੰਮ ਕਰਨ, ਤੇ ਫਿਰ ਉਹ ਕਿਉਂ ਨਹੀਂ ਸੋਚਦੇ ਹੈਗੇ?
ਸਭ ਤੋਂ ਪਹਿਲਾਂ ਜਦੋਂ ਸਿਆਸਤ 'ਚ ਬੰਦਾ ਆਉਂਦਾ, ਜਦੋਂ ਰਾਜਨੀਤੀ ਤੋਂ ਜਦੋਂ ਉਹਦਾ ਪਹਿਲਾ ਦਿਨ ਹੁੰਦਾ, ਸਭ ਤੋਂ ਪਹਿਲਾਂ ਉਹਨੂੰ ਸਹੁੰ ਚੁਕਾਈ ਜਾਂਦੀ, ਸੰਵਿਧਾਨ ਦੀ ਸਹੁੰ, ਉਹਦੇ ਉੱਤੇ ਸਾਈਨ ਕੀਤੇ ਜਾਂਦੇ ਨੇ ਕਿ ਮੈਂ ਅਖੰਡਤਾ ਤੇ ਏਕਤਾ ਲਈ ਕੰਮ ਕਰਾਂਗਾ, ਲੋਕਾਂ ਦੇ ਨਾਲ ਕੰਮ ਕਰਾਂਗਾ, ਲੋਕਾਂ ਦੇ ਨਾਲ ਰਵਾਂਗਾ, ਲੋਕਾਂ ਦੇ ਵਿਸ਼ਵਾਸ ਦਿਵਾਨਾ। ਮੈਂ ਅੱਜ ਲੋਕਾਂ ਦੇ ਨਾਲ ਸਹੁੰ ਖਾ ਕੇ ਕਹਿਣਾ ਸੰਵਿਧਾਨ ਦੀ, ਮੈਂ ਲੋਕਾਂ ਲਈ ਕੰਮ ਕਰਾਂਗਾ ਜਿੰਨ ਤੱਕ 5 ਸਾਲ ਦੀ ਸਾਡੀ ਸਰਕਾਰ ਰਹੇਗੀ, ਜਾਂ ਐਮਐਲਏ ਜਾਂ ਐਮਪੀ ਰਵਾਂਗਾ। ਸਭ ਤੋਂ ਪਹਿਲਾਂ ਉਹ ਘਰ ਆਉਂਦੇ ਆਉਂਦੇ ਮੈਨੂੰ ਲੱਗਦਾ ਇੱਕ ਦਿਖਾਵਾ ਹੁੰਦਾ, ਇੱਕ ਸਹੁੰ ਚੁੱਕਣ ਦਾ ਇੱਕ ਜ਼ਰੀਆ ਹੁੰਦਾ। ਉਸ ਤੋਂ ਬਾਅਦ ਗੱਡੀ 'ਚ ਆਉਂਦੇ ਆਉਂਦੇ ਸਾਰੀਆਂ ਚੀਜ਼ਾਂ ਭੁੱਲ ਜਾਂਦੇ ਨੇ।
ਤੇ ਲੋਕਾਂ ਨੂੰ ਕਿਹੋ ਜਿਹੇ ਲੋਲੀਪੌਪ ਕਿਉਂ ਦਿੱਤੇ ਜਾਂਦੇ ਨੇ?
ਲੋਕੀ ਆਪ ਆਪਣੇ ਪੈਰਾਂ ਤੇ ਕੁਹਾੜੀ ਮਾਰਦੇ ਨੇ। ਤੁਸੀਂ ਦੇਖੋ ਪੰਜਾਬ ਦੇ ਵਿੱਚ ਕੀ ਹੈ ਕਿ 5 ਸਾਲਾਂ ਲਈ ਸਰਕਾਰ ਬਣਦੀ ਹੈ, ਸਰਪੰਚ ਹੋਵੇ, ਭਾਵੇਂ ਐਮਐਲਏ ਹੋਵੇ, ਭਾਵੇਂ ਐਮਪੀ ਹੋਵੇ, ਭਾਵੇਂ ਕੌਂਸਲਰ ਹੋਵੇ। ਅਸੀਂ ਆਪ ਕੀ ਕਰਦੇ ਹਾਂ? ਅਸੀਂ 500 ਰੁਪਏ ਪਿੱਛੇ ਵਿਕ ਜਾਂਦੇ ਹਾਂ। 500 ਰੁਪਏ ਪਿੱਛੇ ਵਿਕਿਆ ਬੰਦਾ ਉਹ 5 ਸਾਲ ਲੋਕਾਂ ਦੇ ਉਹ ਐਮਐਲਏ ਐਮਪੀ ਕੋਲੋਂ ਛਿੱਤਰ ਖਾਂਦਾ, ਜੁੱਤੀਆਂ ਖਾਂਦਾ। ਪੰਜਾਬ ਦੇ ਲੋਕ ਆਪ ਖਾਂਦੇ ਨੇ। ਵਜ੍ਹਾ ਕੀ ਹੈ? ਇੱਕ 500 ਰੁਪਏ ਪਿੱਛੇ ਬਦਲ ਜਾਣਾ, ਆਪਣੇ 15 ਦਿਨ ਪਹਿਲਾਂ ਜਾਂ 10 ਦਿਨ ਪਹਿਲਾਂ ਸ਼ਰਾਬ ਦੇ ਲੰਗਰ ਲਗਾ ਦੇਣੇ ਵੱਡੇ ਵੱਡੇ, ਤੇ ਕੰਮ ਕੋਈ ਹੋਣਾ ਨਹੀਂ ਪੰਜਾਬ ਦਾ। ਲੋਕੀ ਆਪ ਆਪਣੇ ਪੈਰਾਂ 'ਚ ਕੁਹਾੜੀ ਮਾਰਦੇ ਨੇ, ਆ ਬੈਲ ਮੁਝੇ ਮਾਰ, ਉਹ ਕੰਮ ਪੰਜਾਬ ਦੇ ਵਿੱਚ ਚੱਲ ਰਿਹਾ।
ਤੁਸੀਂ ਸ਼ਰਾਬ ਦੀ ਗੱਲ ਕੀਤੀ ਆ, ਪਰ ਸ਼ਰਾਬ ਵੀ ਤਾਂ ਇਹੀ ਸਰਕਾਰਾਂ ਹੀ ਵੰਡਦੀਆਂ, ਉਹਨਾਂ ਨੂੰ ਸ਼ਰਾਬ ਵੰਡਣ ਦੀ ਕੀ ਲੋੜ ਹੈ ਜੇ ਕੰਮ ਕਰਕੇ ਦਿਖਾ ਦੇਣ?
ਸਰਕਾਰਾਂ ਨਹੀਂ, ਸਰਕਾਰਾਂ ਨਹੀਂ। ਤੁਸੀਂ ਜਦੋਂ ਐਮਐਲਏ ਜਾਂ ਐਮਪੀ ਜਾਂ ਸਰਪੰਚ ਕੁਝ ਵੀ ਬਣਦੇ ਹੋ, ਸਭ ਤੋਂ ਪਹਿਲਾਂ ਹੁੰਦਾ ਆਪਾਂ ਜਿੱਤਣਾ ਹੈ, ਬਾਈ ਹੁੱਕ ਜਾਂ ਬਾਈ ਕਰੁੱਕ। ਉਹਦੇ ਵਿੱਚ ਪੈਸੇ ਵੀ ਵੰਡੇ ਜਾਂਦੇ ਨੇ, ਉਹਦੇ ਵਿੱਚ ਸ਼ਰਾਬਾਂ ਵੀ ਵੰਡੀਆਂ ਜਾਂਦੀਆਂ ਸਰਕਾਰਾਂ ਵੱਲੋਂ, ਜਾਂ ਜਿਹੜੇ ਸਰਕਾਰਾਂ ਦੇ ਵਿੱਚ ਨਹੀਂ, ਜੇ ਕੈਂਡੀਡੇਟ ਨੇ ਉਹਨਾਂ ਦੇ ਵੱਲੋਂ। ਲੋਕੀ ਆਪ ਆਪਣੇ ਪੈਰੀਂ ਕੁਹਾੜਾ ਮਾਰਦੇ ਨੇ। ਸਮ ਟਾਈਮ ਕੀ ਹੁੰਦਾ ਹੈ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਬਣੀ ਹੈ, 92 ਦੀਆਂ 92 ਸੀਟਾਂ ਜਿੱਤੇ ਨੇ। ਇਹ ਐਕਸੀਡੈਂਟਲੀ ਸਰਕਾਰ ਹੈ, ਇਹ ਵਨ ਟਾਈਮ ਸਰਕਾਰ ਹੈ, ਇਹ ਦੁਬਾਰਾ ਨਹੀਂ ਆਏਗੀ। ਪੰਜਾਬ ਦੇ ਵਿੱਚ ਦੁਬਾਰਾ ਆਮ ਆਦਮੀ ਪਾਰਟੀ ਨਹੀਂ ਰਿਪੀਟ ਹੋਏਗੀ, ਸਾਰਿਆਂ ਨੂੰ ਪਤਾ ਹੈ। ਇਸ ਟਾਈਮ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਪੈਸੇ ਇਕੱਠੇ ਕਰਨ ਨੂੰ, ਆਪਣੇ ਨਾਮ ਚਮਕਾਉਣ ਨੂੰ ਲੱਗੀ ਹੋਈ ਹੈ। ਇਹਨਾਂ ਨੂੰ ਪਤਾ ਹੈ ਕਿ ਅਸੀਂ ਦੁਬਾਰਾ ਆਣਾ ਨਹੀਂ। ਜਿਹੜੇ ਐਮਐਲਏ ਨੇ ਐਮਐਲਏ ਲੱਗੇ ਹੋਏ ਨੇ, ਐਮਪੀ ਐਮਪੀ ਲੱਗੇ ਹੋਏ ਨੇ। ਪੰਜਾਬ ਇਸ ਟਾਈਮ ਕਰਜ਼ਾਈ ਹੈ, ਪੰਜਾਬ ਇਸ ਟਾਈਮ ਰੋਡ ਤੇ ਹੈ, ਪੰਜਾਬ ਇਸ ਟਾਈਮ ਭੁੱਖਮਰੀ ਚੱਲ ਰਹੀ ਪੰਜਾਬ ਦੇ ਵਿੱਚ। ਪੰਜਾਬ ਦੇ ਵਿੱਚ ਇਸ ਟਾਈਮ ਕਾਰੋਬਾਰ ਨਹੀਂ ਹੈਗਾ, ਸਕੂਲ, ਐਜੂਕੇਸ਼ਨ, ਮੈਡੀਕਲ ਸਭ ਕੁਝ ਫੇਲ ਹੈ। ਜਿਹੜੀਆਂ ਪੁਰਾਣੀਆਂ ਬਿਲਡਿੰਗਾਂ ਸੀ, ਰੰਗ ਕਰਕੇ, ਪੋਚੇ ਮਾਰ ਕੇ, ਉਹਨਾਂ ਨੂੰ ਚਕਾਚਕ ਕਰਕੇ ਤੇ ਲੋਕਾਂ ਸਾਹਮਣੇ ਇੱਕ ਰੱਖਿਆ ਜਾ ਰਿਹਾ।
ਵਿੱਚ ਖੋਖਲਾ ਹੈ, ਵਿੱਚ ਕੁਝ ਨਹੀਂ ਹੈਗਾ, ਸਿਰਫ ਇੱਕ ਦਿਖਾਉਣ ਵਾਸਤੇ ਹੈਗਾ ਕਿ ਇਹ ਪੰਜਾਬ ਹੈ, ਰੰਗਲਾ ਪੰਜਾਬ। ਇਹਨਾਂ ਨੇ ਵਾਕਈ ਰੰਗਲਾ ਪੰਜਾਬ ਇੱਕ ਮੰਗਲਾ ਪੰਜਾਬ ਬਣਾਤਾ, ਮੰਗਣ ਦੀ ਸਿਚੁਏਸ਼ਨ ਤੇ ਖੜਾ ਕਰਤਾ ਕਿ ਪੰਜਾਬ ਦੇ ਵਿੱਚ ਕੋਈ ਸੇਫ ਨਹੀਂ ਹੈਗਾ, ਪੰਜਾਬ ਦੇ ਵਿੱਚ ਬਿਜ਼ਨਸਮੈਨ ਸੇਫ ਨਹੀਂ ਹੈਗਾ, ਪੰਜਾਬ ਦੇ ਵਿੱਚ ਰੇਪ ਹੋ ਰਹੇ ਨੇ, ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਖਰਾਬ ਹੋ ਰਹੇ ਨੇ, ਪੰਜਾਬ ਦੇ ਵਿੱਚ ਜਿਹੜੇ ਅਮੀਰ ਨੇ ਉਹ ਅਮੀਰ ਹੋ ਜਾ ਰਹੇ, ਜਿਹੜੇ ਗਰੀਬ ਨੇ ਉਹ ਹੋਰ ਥੱਲੇ ਆ ਰਹੇ ਨੇ। ਜਿਹੜੀ ਮਿਡਲ ਜਿਹੜੀ ਹੈਗੀ ਨਾ, ਜਿਹੜੇ ਮਿਡਲ ਮੈਨ ਜਿਹੜੇ ਹੁੰਦੇ ਨੇ, ਮਿਡਲ ਕਮਿਊਨਿਟੀ ਹੁੰਦੀ, ਉਹ ਇਸ ਟਾਈਮ ਪਿਸ ਰਹੀ ਹੈ, ਨਾ ਅੱਗੇ ਜੋਗੇ ਨਾ ਪਿੱਛੇ ਜੋਗੇ, ਰੋਜ਼ਗਾਰ ਕੁਛ ਹੈ ਨਹੀਂ। ਜੇ ਐਗਜ਼ਾਮਪਲ, ਜੇ ਤੁਸੀਂ 25,000 ਰੁਪਈਆ ਕਮਾਉਂਦੇ ਹੋ ਮਹੀਨੇ ਦਾ, 25,000 ਦੇ ਵਿੱਚ ਆਪਣੇ ਬੱਚੇ, ਆਪਣੀ ਫੈਮਿਲੀ, ਆਪਣਾ ਘਰ-ਬਾਰ, ਆਪਣਾ ਰੋਜ਼ ਰੋਟੀ, ਸਭ ਕੁਝ ਸੰਭਾਲਣਾ ਗਵਾਣਾ ਬਹੁਤ ਮੁਸ਼ਕਲ ਹੋਇਆ ਪਿਆ ਇਸ ਟਾਈਮ। ਸਿਚੁਏਸ਼ਨ ਬਹੁਤ ਖਰਾਬ ਹੈ ਪੰਜਾਬ ਦੀ ਇਸ ਟਾਈਮ। ਸਾਨੂੰ ਸੈਂਟਰ ਸਰਕਾਰ ਨੂੰ ਵੀ ਚਾਹੀਦਾ, ਸਾਨੂੰ ਪੰਜਾਬ ਸਰਕਾਰ ਨੂੰ ਵੀ ਚਾਹੀਦਾ ਕਿ ਇਹਦੇ ਉੱਤੇ ਕੰਮ ਕਰਨਾ ਚਾਹੀਦਾ, ਨਹੀਂ ਤੇ ਪੰਜਾਬ ਜਿਵੇਂ ਲੁੱਟਾਂ ਖੋਹਾਂ ਨਹੀਂ ਹੋ ਰਹੀਆਂ, ਤੁਸੀਂ ਲੇਡੀਜ਼ ਜਾ ਰਹੇ ਆ, ਉਹਨਾਂ ਦੀਆਂ ਚੈਨੀਆਂ ਖੋਹ ਰਹੇ ਨੇ, ਉਹਨਾਂ ਦੇ ਗਲਿਆਂ ਦੇ ਵਿੱਚੋਂ ਵਾਲੀਆਂ ਵਗੈਰਾ ਲਗਾ ਰਹੇ ਨੇ। ਵਜ੍ਹਾ ਕੀ ਹੈ? ਵਜ੍ਹਾ ਕੀ ਹੈ? ਬੇਰੁਜ਼ਗਾਰੀ। ਵਜ੍ਹਾ ਕੀ ਹੈ? ਐਜੂਕੇਸ਼ਨ। ਵਜ੍ਹਾ ਕੀ ਹੈ? ਮੈਡੀਕਲ। ਜੇ ਉਹਨਾਂ ਕੋਲ ਖਾਣ ਵਾਸਤੇ ਕੁਝ ਨਹੀਂ ਹੋਏਗਾ, ਲੁੱਟਾਂ ਖੋਹਾਂ ਪੰਜਾਬ ਦੇ ਵਿੱਚ ਚੱਲਦੀਆਂ ਰਹਿਣਗੀਆਂ, ਇੱਦਾਂ ਹੀ ਚੱਲਣਗੀਆਂ।
ਆਮ ਆਦਮੀ ਪਾਰਟੀ ਤਾਂ ਕਹਿ ਰਹੀ ਸੀ ਅਸੀਂ ਆਮ ਲੋਕਾਂ ਦੀ ਸਰਕਾਰ ਆ।
ਕਿੱਥੇ ਆਮ ਲੋਕਾਂ ਦੀ ਸਰਕਾਰ ਹੈ? ਪ੍ਰਕਾਸ਼ ਸਿੰਘ ਬਾਦਲ ਨੂੰ, ਸੁਖਬੀਰ ਸਿੰਘ ਬਾਦਲ ਨੂੰ ਇਹੀ ਬੰਦੇ ਕਹਿੰਦੇ ਸੀ ਕਿ ਕਿੰਨੇ 300 ਬੰਦੇ ਨੇ, 1 ਕਿਲੋਮੀਟਰ ਚੱਲਦੇ ਨੇ ਤੇ 1 ਲੱਖ ਦਾ ਖਰਚਾ ਹੁੰਦਾ, ਇੰਨੇ ਬੰਦੇ ਪਿੱਛੇ ਲਾਏ, ਤੇ ਅੱਜ ਇਹ ਕੀ ਕਰ ਰਹੇ ਨੇ?
ਨਹੀਂ, ਪਰ ਉਹ ਤਾਂ ਇਹ ਗੱਲ ਵੀ ਕਹਿ ਰਹੇ ਨੇ ਵੀ ਅਸੀਂ ਜਿਹੜੇ ਐਮਐਲਏ ਖੜਾਏ ਨੇ, ਉਹ ਆਮ ਘਰਾਂ ਦੇ ਲੋਕ ਨੇ।
ਤੇ ਆਮ ਘਰਾਂ ਦੇ ਲੋਕ, ਕੋਈ ਮੋਬਾਈਲ ਠੀਕ ਕਰਦਾ ਸੀ, ਕੋਈ ਦੁਕਾਨ ਸੀ ਕਿਸੇ ਦੀ। ਅੱਜ ਕੱਲ੍ਹ ਕੀ ਕਰਦਾ ਪਿਆ? ਜਦੋਂ ਪਹਿਲੇ ਦਿਨ ਐਮਐਲਏ ਗਏ ਸੀ ਉੱਥੇ ਚੰਡੀਗੜ੍ਹ ਦੇ ਵਿੱਚ, ਸਾਈਕਲਾਂ ਤੇ ਗਏ ਸੀ, ਦਿਖਾਵਾ ਸੀ ਨਾ। ਨਾਭੇ ਦਾ ਸੀ ਇੱਕ ਬੰਦਾ, ਸਾਈਕਲ ਤੇ ਗਿਆ ਦਿਖਾਉਣ ਵਾਸਤੇ। ਮਜ਼ਾ ਤੇ ਤਾਂ ਆਉਂਦਾ ਜੇ 5 ਸਾਲ ਉਹ ਬੰਦਾ ਸਾਈਕਲ ਤੇ ਜਾਂਦਾ। ਲੈਂਡ ਕਰੂਜ਼ਰਾਂ ਤੇ ਕਿਉਂ ਜਾ ਰਹੇ ਫਿਰ ਅੱਜ? ਲੈਂਡ ਕਰੂਜ਼ਰਾਂ ਤੇ ਪੰਜਾਬ ਸਰਕਾਰ ਕਿਉਂ ਘੁੰਮ ਰਹੀ ਹੈ? ਉਹੀ ਮਰੂਤੀਆਂ ਤੇ ਜਾਂਦੇ, ਉਹੀ ਕਾਰਾਂ ਤੇ ਜਾਂਦੇ, ਉਹੀ ਉਹ ਸਰਕਾਰ ਦਾ ਪੈਸਾ। ਸਰਕਾਰਾਂ ਨੇ ਗੱਡੀਆਂ ਦਿੱਤੀਆਂ ਸਭ ਤੋਂ ਪਹਿਲਾਂ। ਅਨਮੋਲ ਗਗਨ ਮਾਨ ਕੀ ਹੈ? ਛੋਟੀ ਜਿਹੀ ਬੱਚੀ, ਸਿੰਗਰ, ਫੇਲੀਅਰ ਸਿੰਗਰ, ਉਹਨੂੰ ਚੁੱਕ ਕੇ ਐਮਐਲਏ ਬਣਾਤਾ। ਪੰਜਾਬ ਦੇ ਲੋਕਾਂ ਕੋਲ ਆਪਸ਼ਨ ਨਹੀਂ ਹੈਗਾ ਸੀ। ਉਹ ਦੇਖੋ,
ਇਹੀ ਸਰਕਾਰ ਸੀ ਜਿਹੜੀ ਕਹਿ ਰਹੀ ਸੀ ਵੀਆਈਪੀ ਕਲਚਰ ਖਤਮ ਕਰਾਂਗੇ, ਪਰ ਕੁਝ ਨਹੀਂ ਹੋਇਆ। ਉਹੀ ਵੀਆਈਪੀ ਕਲਚਰ ਸਗੋਂ ਹੁਣ ਜ਼ਿਆਦਾ ਹੋ ਗਿਆ ਲੱਗਦਾ ਹੈ।
ਇਹ ਵੀਆਈਪੀ ਕਲਚਰ ਇਹ ਕਦੀ ਖਤਮ ਨਹੀਂ ਹੋਏਗਾ। ਇੱਕ ਡਰਾਮਾ ਕੀਤਾ ਗਿਆ ਪੰਜਾਬ ਸਰਕਾਰ ਵੱਲੋਂ। ਬਹੁਤ ਅੱਛੇ ਚੰਗੇ ਲੀਡਰ ਨੇ, ਭਾਵੇਂ ਕਾਂਗਰਸ ਹੋਵੇ, ਅਕਾਲੀ ਦਲ ਦੇ ਹੋਣ, ਭਾਵੇਂ ਦਾਗੀ ਹੋਣ, ਭਾਵੇਂ ਬਾਗੀ ਹੋਣ, ਉਹਨਾਂ ਦੇ ਵਿੱਚ ਵੀ ਚੰਗੇ ਇਨਸਾਨ ਨੇ। ਸੁਖਬੀਰ ਸਿੰਘ ਬਾਦਲ ਨੂੰ ਛੱਡ ਕੇ, ਬਾਦਲ ਇੱਕ ਬੰਦਾ ਕਰਪਟ ਬੰਦਾ, ਉਹਨੂੰ ਵੋਟ ਪਾਣੀ ਬਿਲਕੁਲ ਗਲਤ ਆ। ਮੈਂ ਕਹਿੰਦਾ ਕਿ ਉਹਨੂੰ ਬਿਲਕੁਲ ਲੋਕਾਂ ਨੂੰ ਕਹਿਣਾ ਚਾਹੀਦਾ, ਇਹਨੂੰ ਨਕਾਰਨਾ ਚਾਹੀਦਾ ਕਿ ਇਹਨੂੰ ਵੋਟ ਨਹੀਂ ਪਾਣੀ ਚਾਹੀਦੀ ਸ਼੍ਰੋਮਣੀ ਅਕਾਲੀ ਦਲ ਦੇ ਸੁਖਬੀਰ ਸਿੰਘ ਬਾਦਲ ਨੂੰ। ਬਾਕੀ ਬੰਦੇ ਕੁਝ ਹੈਗੇ ਨੇ ਚੰਗੇ ਪਾਰਟੀ ਦੇ ਵਿੱਚ, ਲੇਕਿਨ ਸਾਰੇ ਜਿਹੜੇ ਬੰਦੇ ਨੇ ਸਾਰੇ ਮੈਂ ਕਹਿੰਦਾ ਗੰਦ ਹੈ।
ਤੁਹਾਡੇ ਹਿਸਾਬ ਨਾਲ ਕਿਹੜੀ ਪਾਰਟੀ ਜਿਹੜੀ ਪੰਜਾਬ ਦਾ ਵਿਕਾਸ ਕਰ ਸਕਦੀ ਹੈ?
ਪਾਰਟੀ ਤੁਸੀਂ ਦੇਖੋ, ਗੱਲਬਾਤ ਤੁਸੀਂ ਕਹਿੰਦੇ ਕਿ ਕਿਹੜੀ ਪਾਰਟੀ ਵਿਕਾਸ ਕਰ ਸਕਦੀ। ਕਾਂਗਰਸ ਦੇਖੀ, ਕੈਪਟਨ ਨੇ ਕੁਝ ਨਹੀਂ ਕੀਤਾ, ਜਾ ਕੇ ਰੂਸਾਂ ਦੇ ਨਾਲ ਉੱਥੇ ਬੈਠਾ ਰਿਹਾ।
ਗੰਦ ਪਾਉਂਦਾ ਰਿਹਾ ਰੂਸਾ ਦੇ ਨਾਲ, ਠੀਕ ਹੈ। ਉਸ ਤੋਂ ਬਾਅਦ ਚੰਨੀ ਆਇਆ। ਚੰਨੀ ਨੇ ਕੀ ਕੀਤਾ? 3-4 ਮਹੀਨੇ ਉਹ ਇੱਕ ਲਿਫਾਫਾ ਸੀ, ਖਾਲੀ ਲਿਫਾਫਾ ਸੀ, ਉਹ ਕਦੀ ਧਾਰਾਂ ਕੱਢਦਾ ਰਿਹਾ, ਕਦੀ ਮੰਜੀਆਂ ਬੁਣਦਾ ਰਿਹਾ, ਕਦੀ ਭੰਗੜੇ ਪਾਉਂਦਾ ਰਿਹਾ। ਲੋਕਾਂ ਦੀ ਸੋਚ ਬਹੁਤ ਛੋਟੀ ਹੈਗੀ ਆਪਣੀ ਪੰਜਾਬੀਆਂ ਦੇ ਨੂੰ ਸੋਚਣਾ ਚਾਹੀਦਾ ਕਿ ਇਹਨਾਂ ਨੇ ਕੀ ਕੀਤਾ ਕਾਂਗਰਸ ਨੇ। 84 ਤੇ ਇਹਨਾਂ ਨੇ 84 ਦੇ ਵਿੱਚ ਦੰਗੇ ਇਹਨਾਂ ਨੇ ਕਰਾਏ ਉੱਥੇ ਹਰਿਮੰਦਰ ਸਾਹਿਬ ਤੇ ਸਾਡੇ ਤੇ ਗੋਲੇਬਾਰੀ ਕਾਂਗਰਸ ਨੇ ਚਲਾਈ ਹੈਗੀ ਹੈ। ਉਸ ਤੋਂ ਬਾਅਦ ਅਸੀਂ ਅਕਾਲੀ ਦਲ ਨੇ ਸਾਡੇ ਬੇਅਦਬੀਆਂ ਕਰਾਈਆਂ, ਬਰਗਾੜੀ ਕਾਂਡ, ਹੋਰ ਵੀ ਕਾਫੀ ਲੋਕਾਂ ਨੇ ਇਹਨਾਂ ਨੂੰ ਰੋਲ ਕੇ ਰੱਖਤਾ, ਚੰਗੀ ਗੱਲ ਹੈ। ਉਸ ਤੋਂ ਬਾਅਦ ਆਮ ਆਦਮੀ ਪਾਰਟੀ, ਸਾਨੂੰ ਉਮੀਦ ਸੀ, ਅਸੀਂ NRI ਸੀ, ਸਾਨੂੰ ਸਪੋਰਟ ਕਰਨੀ ਪਈ ਕਿ ਸਾਨੂੰ ਪੰਜਾਬ ਦਾ ਬਦਲਾਅ ਚਾਹੀਦਾ, ਇਹਨਾਂ ਵੀ ਪੰਜਾਬ ਨੂੰ ਰੋਲ ਕੇ ਰੱਖਤਾ। ਉਸ ਤੋਂ ਬਾਅਦ ਗੱਲਬਾਤ ਕਰਦੇ ਹਾਂ ਸਾਡੀ BJP ਸਰਕਾਰ ਦੀ। BJP ਨੂੰ ਕਿਉਂ ਨਹੀਂ ਲੋਕ ਵੋਟ ਪਾ ਰਹੇ? ਕਿਉਂ ਨਹੀਂ ਵੋਟ ਪਾਉਂਦੇ? ਕਿਉਂਕਿ ਕਹਿੰਦੇ ਕਿ ਇਸ ਕਿਸਾਨ ਮਾਰੂ ਹੈਗੀ ਹੈ।
ਬਿਲਕੁਲ।
ਕਿਸਾਨ ਮਾਰੂ, ਇਹਨੂੰ ਮਾਰੂ ਬਣਾਉਣ ਵਾਸਤੇ ਸ਼੍ਰੋਮਣੀ ਅਕਾਲੀ ਦਲ ਦਾ ਸੁਖਬੀਰ ਬਾਦਲ ਦੀ ਘਰ ਵਾਲੀ ਦਾ ਹਰਸਿਮਰਤ ਕੌਰ ਦਾ ਬਹੁਤ ਵੱਡਾ ਹੱਥ ਸੀ, ਜੋ ਫੂਡ ਮਿਨਿਸਟਰ ਬਣੀ ਸੀ ਦਿੱਲੀ ਦੇ ਵਿੱਚ। ਉਹਨਾਂ ਨੇ, BJP ਨੇ ਜਦੋਂ ਇਹ ਪਾਲਿਸੀਆਂ ਬਣਾਈਆਂ, ਇਹਨੇ ਪੂਰਾ ਜ਼ੋਰ ਲਾਇਆ, ਨੱਕ ਤੱਕ ਜ਼ੋਰ ਲਾਇਆ ਕਿ ਇਹ ਪਾਲਿਸੀਆਂ ਤੁਹਾਡੀਆਂ ਚੰਗੀਆਂ ਨੇ। ਅੱਜ ਵੀ YouTube ਤੇ ਵੀਡੀਓ ਪਈਆਂ ਹੋਈਆਂ ਨੇ।
ਸਰ, ਆਪਾਂ ਪੰਜਾਬ ਦੇ ਵਿੱਚ ''Crime'' ਦੀ ਗੱਲ ਕਰਦੇ ਹਾਂ, ਪੰਜਾਬੀ ਜਿਹੜੇ ਸਿੰਗਰ ਨੇ ਉਹਨਾਂ ਦੇ ਗਾਣੇ ਦੇ ਵਿੱਚ ਵੈਲੀ, ਅਸਲਾ, ਨਜਾਇਜ਼ ਹਥਿਆਰ ਕਈ ਸ਼ਬਦ ਨੇ। ਕੀ ਲੱਗਦਾ ਵੀ ਉਹੀ ਕਾਰਨ ਬਣ ਰਹੇ ਨੇ ਪੰਜਾਬ ਦੇ ਵਿੱਚ ਵੱਧ ਰਹੇ ''Crime'' ਦਾ?
ਕੱਲੇ ਵੈਲੀ ਅਸਲਾ ਨਹੀਂ, ਥਾਰ, ਅਸਲਾ, ਨਸ਼ਾ, ਗੰਨ, ਇਹ ਪੰਜਾਬ ਦਾ ਕਲਚਰ ਨਹੀਂ ਹੈਗਾ, ਪੰਜਾਬ ਦਾ ਸੱਭਿਆਚਾਰ ਨਹੀਂ ਹੈਗਾ, ਕਿਉਂਕਿ ਉਹਨੂੰ ਦੇਖ ਕੇ ਬੱਚੇ ਫੋਲੋ ਕਰਦੇ ਨੇ। ਮਲਕੀਰਤ ਔਲਖ ਨੇ ਕਿੱਦਾਂ ਗੰਦ ਪਾਇਆ ਪੰਜਾਬ ਦੇ ਵਿੱਚ, ਨਸ਼ਿਆਂ ਨੂੰ ਪ੍ਰਮੋਟ ਕੀਤਾ, ਗੰਨਾਂ ਨੂੰ ਪ੍ਰਮੋਟ ਕੀਤਾ। ਮੈਂ ਸ਼ਰੇਆਮ ਨਾਮ ਲਵਾਂਗਾ, ਮੈਨੂੰ ਕਿਸੇ ਦਾ ਡਰ ਨਹੀਂ ਹੈਗਾ। ਇਹ ਸਾਰਾ ਪੰਜਾਬ ਦੇ ਮਾਹੌਲ ਖਰਾਬ, ਇਦਾਂ ਦੇ ਸਿੰਗਰਾਂ ਨੂੰ ਪੰਜਾਬ ਦੇ ਵਿੱਚ ਨਸ਼ਾ, ਅਸਲਾ ਸਾਰਾ ਕੁਝ ਬੈਨ ਹੋਣਾ ਚਾਹੀਦਾ। ਬਿਲਕੁਲ ਗਲਤ ਹੈ। ਇਹ ਪੰਜਾਬ ਦੀ ਜਵਾਨੀ ਤੇ ਰੋਲਣ ਵਾਸਤੇ ਜਿਹੜੇ ਸਿੰਗਰ ਨੇ, ਇਹ ਬਹੁਤ ਵੱਡਾ ਇੱਕ ਰੋਲ ਅਦਾ ਕਰ ਰਹੇ ਨੇ।
ਜੇ ਮਤਲਬ ਇੰਨਾ ਹੀ ਮਾਹੌਲ ਜਿਹੜਾ ਖਰਾਬ ਕਰ ਰਹੇ ਨੇ, ''Crime'' ਨੂੰ ਵਧਾ ਰਹੇ ਨੇ, ਤਾਂ ਉਹਨਾਂ ਨੂੰ ਰੋਕਿਆ ਕਿਉਂ ਨਹੀਂ ਜਾਂਦਾ?
ਇਹ ਤੇ ਪੰਜਾਬ ਸਰਕਾਰ ਨੂੰ ਚਾਹੀਦਾ। ਤੁਸੀਂ ਪੰਜਾਬ ਸਰਕਾਰ ਨੂੰ ਪੁੱਛੋ, ਜਦੋਂ ਇਦਾਂ ਦੇ ਗਾਣੇ, ਜੋ ਪੰਜਾਬ ਸਰਕਾਰ ਪ੍ਰੈਸ ਕਾਨਫਰੰਸਾਂ ਹੁੰਦੀਆਂ ਕਿ ਤੁਸੀਂ ਇਦਾਂ ਦੇ ਬੈਨ ਕਿਉਂ ਨਹੀਂ ਲਗਾਉਂਦੇ, ਅਸੀਂ ਆਵਾਜ਼ ਕਿਉਂ ਨਹੀਂ ਤੁਸੀਂ ਉਠਾਉਂਦੇ? ਤੁਸੀਂ ਜਰਨਲਿਸਟ ਹੋ, ਯੰਗ ਪੱਤਰਕਾਰ ਹੋ, ਤੁਹਾਨੂੰ ਆਵਾਜ਼ ਉਠਾਉਣੀ ਚਾਹੀਦੀ, ਤੁਹਾਨੂੰ ਪੁੱਛਣਾ ਚਾਹੀਦਾ ਕਿ ਭਾਈ ਇਦਾਂ ਦੇ ਗਾਣੇ ਇਦਾਂ ਦੇ ਲੋਕਾਂ ਦਾ ਮਾਹੌਲ ਖਰਾਬ ਕਰਦੇ ਨੇ। ਫਿਲਮ ਜਦੋਂ ਸ਼ੂਟਿੰਗ ਵਗੈਰਾ ਕਰਦੇ ਨੇ, ਉੱਥੇ ਕਿਹੜੀਆਂ ਕਿਹੜੀਆਂ ਚੀਜ਼ਾਂ ਦਾ ਪ੍ਰਯੋਗ ਕਰਦੇ ਨੇ। ਹੁਣ ਦੇਖੋ, ਗਿੱਪੀ ਗਰੇਵਾਲ ਦੀ ਫਿਲਮ ਆਈ, ਉਹਦੇ ਵਿੱਚ ਅੱਧ ਤੋਂ ਜ਼ਿਆਦਾ ਜਿਹੜੇ ਬੰਦੇ ਵਿੱਚ ਲਿੱਤੇ ਗਏ ਸੀ, ਉਹ ਸਾਰੇ ਸਮੋਕ ਕਰਦੇ ਸੀ, ਡਰਿੰਕ ਕਰਦੇ ਸੀ। ਉਹਨਾਂ ਨੂੰ ਇਹ ਠੀਕ ਹੈ, ਗੁਰਬਾਣੀ ਦਾ ਪ੍ਰਚਾਰ ਕਰ ਰਹੇ ਨੇ, ਸਿੱਖੀ ਦਾ ਪ੍ਰਚਾਰ ਕਰ ਰਹੇ ਨੇ। ਕਈ ਵਿੱਚ ਮੈਨੂੰ ਉਹ ਬੰਦੇ ਨੇ ਦੱਸਿਆ ਕਿ ਜਿਹੜੇ ਸ਼ਾਟ ਵੀ ਲਿੱਤੇ ਗਏ ਨੇ, ਉਹ ਵੀ ਦਾਰੂ ਦੂਰੂ ਪੀ ਕੇ ਉਹ ਵੀ ਲਿੱਤੇ ਗਏ ਨੇ, ਨਿਹੰਗਾਂ ਬਾਣੀਆਂ ਦੀ ਪਾ ਕੇ ਉੱਤੇ।
ਪਰ ਗਿੱਪੀ ਗਰੇਵਾਲ ਤੇ ਬਿਆਨ ਆਇਆ ਵੀ ਅਸੀਂ ਇਹੋ ਜਿਹਾ ਕੋਈ ਵੀ ਗਲਤ ਜਿਹੜਾ ਸੀਨ ਜਾਂ ਕੁਝ ਨਹੀਂ ਦਿਖਾਇਆ ਜਾਂ ਨਹੀਂ ਕੰਮ ਕੀਤਾ।
ਸੀਨ ਬਿਲਕੁਲ ਨਹੀਂ
ਵੀ ਜਾਂ ਇਹੋ ਜਿਹਾ ਕੋਈ ਕੰਮ ਨਹੀਂ ਕੀਤਾ ਜਿਹਦੇ ਨਾਲ ਸਿੱਖਾਂ ਦੀ ਭਾਵਨਾ ਨੂੰ ਠੇਸ ਪਹੁੰਚੇ।
ਬਿਲਕੁਲ ਸੀਨ ਉਹਨਾਂ ਨੇ ਬਿਲਕੁਲ ਨਹੀਂ ਦਿਖਾਣਾ। ਉਹਨਾਂ ਨੇ ਛਿੱਤਰ ਖਾਣੇ ਪੰਜਾਬ ਕੋ, ਪੰਜਾਬ ਦੇ ਲੋਕਾਂ ਕੋ, ਸਿੱਖਾਂ ਕੋ ਛਿੱਤਰ ਖਾਣੇ, ਸਿੰਘਾਂ ਕੋ। ਲੇਕਿਨ ਪਰਦੇ ਦੇ ਪਿੱਛੇ ਉੱਥੇ ਬੱਕਰੇ ਵੀ ਖਾਧੇ ਗਏ, ਉਹ ਬਾਣਿਆਂ ਦੇ ਵਿੱਚ ਮੁਰਗੇ ਵੀ ਖਾਧੇ ਗਏ ਤੇ ਸ਼ਰਾਬਾਂ ਵੀ ਪੀਤੀਆਂ ਗਈਆਂ।
ਉਹਨਾਂ ਨੂੰ ਪਾ ਕੇ ਤੁਹਾਨੂੰ ਕੀ ਲੱਗਦਾ ਕਿ ਉਹ ਸਾਫ਼ ਸੁਥਰੇ ਰਹਿ ਕੇ ਕਿ ਇਦਾਂ ਹੀ? ਕਿਉਂਕਿ ਸਿੱਖੀ ਸਰੂਪ ਦੇ ਵਿੱਚ ਆਣਾ ਇੱਕ ਬਹੁਤ ਵੱਡੀ ਗੱਲ ਆ। ਜੇ ਇਹਨਾਂ ਨੂੰ ਫਿਲਮ ਬਣਾਉਣੀ ਚਾਹੀਦੀ ਸੀ ਪੂਰੀ ਰਹਿਤ ਮਰਿਆਦਾ ਦੇ ਨਾਲ, ਪੂਰੇ ਉਹ ਬੰਦੇ ਚੁਣਦੇ, ਕਾਸਟਿਊਮ ਵਗੈਰਾ ਜਿਨ੍ਹਾਂ ਨੇ ਪਾਏ ਨੇ ਕਿ ਪੂਰੇ ਸਿੱਖੀ ਨੂੰ ਬਿਲੋਂਗ ਕਰਦੇ ਨੇ, ਸਿੱਖੀ ਧਰਮ 'ਚ ਰਹਿੰਦੇ ਨੇ, ਉਹਨਾਂ ਨੂੰ ਰਿਸਪੈਕਟ ਕਰਦੇ। ਅਸੀਂ ਬਹੁਤ ਰਿਸਪੈਕਟ ਕਰਦੇ ਆ ਜਿਹੜੇ ਸਿੱਖੀ ਬਾਣੇ ਦੇ ਵਿੱਚ ਹੈਗੇ ਨੇ।
ਆਪਣੀ ਜਿਹੜੀ ਯੂਥ ਆ ਬਾਹਰ ਜਾ ਰਹੀ ਆ, ਲੱਖਾਂ ਰੁਪਏ ਲਾ ਕੇ ਬਾਹਰ ਜਾਂਦੇ ਨੇ, ਜੇ ਉਹਨਾਂ ਕੋਲ ਲੱਖਾਂ ਰੁਪਏ ਹੈਗੇ ਨੇ ਤਾਂ ਇੱਧਰ ਹੀ ਕਿਉਂ ਨਹੀਂ ਕੰਮ ਕਰਦੇ ਹੈਗੇ?
ਦੇਖੋ, ਪਹਿਲੀ ਗੱਲ ਹੈ ਕਿ ਸਤਾਏ ਕਿਹਦੇ ਨੇ? ਦੋ ਚੀਜ਼ਾਂ ਹੁੰਦੀਆਂ, ਸਰਕਾਰ ਦੇ ਸਤਾਏ ਹੋਏ ਔਰ ਗਵਰਨਮੈਂਟ ਦੇ ਸਤਾਏ ਹੋਏ ਔਰ ਕੰਮਾਂ ਦੇ ਸਤਾਏ ਹੋਏ। ਰੋਜ਼ਗਾਰ ਬਹੁਤ ਜ਼ਰੂਰੀ ਹੈ, ਕਿਉਂਕਿ ਅਸੀਂ ਜਦੋਂ ਬੰਦਾ ਬਾਹਰ ਦੇ ਰੁਖ ਕਰਦਾ, ਘਰ ਛੱਡਣਾ ਕਿਸੇ ਵਾਸਤੇ ਬਹੁਤ ਔਖਾ ਹੁੰਦਾ ਹੈ। ਜਾਂ ਤੇ ਜਿਹੜੇ ਦੇਖੋ ਡਿਪੋਰਟ ਹੋਏ ਅਮਰੀਕਾ ਦੇ ਵਿੱਚੋਂ, ਜਿਹੜੇ ਜਹਾਜ਼ ਭਰ ਕੇ ਆਏ ਸੀ, ਕਈ ਵਿੱਚ ਕ੍ਰਿਮੀਨਲ ਸੀ, ਕੋਈ Crime ਕਰਕੇ ਪੰਜਾਬ ਤੋਂ ਭੱਜਿਆ ਹੋਇਆ ਸੀ, ਭਾਰਤ ਤੋਂ ਭੱਜਿਆ ਹੋਇਆ ਸੀ, ਕੁਝ ਸਰਕਾਰਾਂ ਦੇ ਸਤਾਏ ਹੋਏ ਸੀ। ਉਹਨਾਂ ਨੇ ਕਿਹਾ ਕਿ ਮੈਂ ਨਹੀਂ ਕਹਿ ਰਿਹਾ, ਉਹ ਕਹਿੰਦੇ ਕਿ ਅਸੀਂ ਸਰਕਾਰਾਂ ਦੇ ਸਤਾਏ ਹੋਏ ਸੀ। ਉਧਰੋਂ ਸਿਮਰਨ ਸਿੰਘ ਮਾਨ ਲੈਟਰ ਦੇ ਰਿਹਾ ਸੀ, ਉੱਥੇ ਜਾ ਕੇ ਖਾਲਿਸਤਾਨੀ ਬਣ ਜਾਂਦੇ ਨੇ। ਕੋਈ ਇਹ ਸਭ ਡਰਾਮਾ ਹੈ। ਤੁਸੀਂ ਪੈਸੇ ਲਾ ਕੇ ਪੰਜਾਬ 'ਚ ਵੀ ਕੰਮ ਕਰ ਸਕਦੇ ਹੋ, ਪੰਜਾਬ ਦੇ ਵਿੱਚ ਬਹੁਤ ਵੱਡਾ ਇੱਕ ਰੋਜ਼ਗਾਰ ਚਲਾ ਸਕਦੇ ਹੋ, ਵਧੀਆ ਚਲਾ ਸਕਦੇ ਹੋ, ਆਪਣਾ ਪਰਿਵਾਰ ਪਾਲ ਸਕਦੇ ਹੋ। ਇੱਥੇ ਕੰਮ ਕਰਕੇ ਕੋਈ ਖੁਸ਼ ਨਹੀਂ ਹੈਗਾ। ਉੱਥੇ ਜਾ ਕੇ ਕਹਿੰਦੇ ਅਸੀਂ ਜਿਹੜਾ ਮਰਜ਼ੀ ਕੰਮ ਕਰਾਂਗੇ, ਉੱਥੇ ਜਾ ਕੇ ਕਹਿੰਦੇ ਅਸੀਂ ਜੋ ਮਰਜ਼ੀ ਕਰ ਸਕਦੇ ਹਾਂ। ਪੰਜਾਬ 'ਚ ਕਿਉਂ ਨਹੀਂ?
ਫੋਰਨ ਜਾ ਕੇ ਕੰਮ ਕਰਨ ਦੀ ਗੱਲ ਕਰਦੇ ਨੇ, ਪਰ ਹੁਣ ਤਾਂ ਜੇ ਕੈਨੇਡਾ ਦੀ ਗੱਲ ਕਰੀਏ, ਉਹ ਵੀ ਵਾਪਸ ਭੇਜ ਰਹੇ ਨੇ, ਉੱਥੇ ਵੀ ਕੰਮ ਨਹੀਂ ਹੈਗਾ।
ਤੁਸੀਂ ਉਹ ਆਉਣ ਵਾਲੇ ਟਾਈਮ ਦੇ ਵਿੱਚ ਦੇਖਿਓ, ਅਮਰੀਕਾ ਨੇ ਨੱਥ ਕੱਸੀ ਹੋਈ ਹੈ, ਕੈਨੇਡਾ ਨੇ ਨੱਥ ਕੱਸੀ ਹੋਈ ਹੈ, ਉਸ ਤੋਂ ਬਾਅਦ ਇੰਗਲੈਂਡ ਨੇ ਵੀ ਨੱਥ ਕੱਸੀ ਹੋਈ ਹੈ, ਯੂਰਪ ਨੇ ਤੇ ਪਹਿਲਾਂ ਹੀ ਕੱਸੀ ਹੋਈ ਸੀ। ਉਹ ਰਹਿ ਗਿਆ ਨਿਊਜ਼ੀਲੈਂਡ, ਆਸਟ੍ਰੇਲੀਆ। ਪਹਿਲਾਂ ਅਸੀਂ ਆਉਂਦੇ ਸੀ ਇੱਥੇ ਵੱਡੇ ਵੱਡੇ ਬੋਰਡ ਲਾਏ ਹੁੰਦੇ ਸੀ, ਸਟੂਡੈਂਟ ਵੀਜ਼ਾ, ਆਈਲੈਟਸ, ਫਲਾਣਾ ਢਿਮਕਾਣਾ, ਉਹ ਬਿਲਕੁਲ ਬੰਦ ਹੋ ਗਿਆ। ਵਜ੍ਹਾ ਕੀ ਹੈ? ਕਿਉਂਕਿ ਉੱਥੇ ਦੀਆਂ ਸਰਕਾਰਾਂ ਨੂੰ ਪਤਾ ਲੱਗ ਗਿਆ ਸਭ ਡਰਾਮਾ ਚੱਲ ਰਿਹਾ, ਇੱਥੇ ਕੋਈ ਪੜ੍ਹਨ ਨਹੀਂ ਆਉਂਦਾ। ਇੰਗਲੈਂਡ ਦੇ ਵਿੱਚ ਬੰਦ ਹੋ ਗਿਆ, ਕੈਨੇਡਾ ਦੇ ਵਿੱਚ ਬੰਦ ਹੋ ਗਿਆ, ਰਹਿ ਗਏ ਦੋ ਕੰਟਰੀ, ਨਿਊਜ਼ੀਲੈਂਡ, ਆਸਟ੍ਰੇਲੀਆ। ਪਹਿਲਾਂ ਉਧਰ ਵੀ ਬਹੁਤ ਜਾਂਦੇ ਸੀ ਲੋਕੀ, ਉਹ ਵੀ ਬਹੁਤ ਜਾਂਦੇ ਸੀ, ਉਹ ਬੰਦ ਹੋਇਆ, ਕੈਨੇਡਾ ਸਟਾਰਟ ਹੋਇਆ। ਸੋ ਉਹਨਾਂ ਨੂੰ ਪਤਾ ਲੱਗ ਗਿਆ ਜਿਹੜੀ ਕੰਟਰੀਆਂ 'ਚ ਇਦਾਂ ਦੇ ਕੰਮ ਹੋ ਜਾਂਦੇ ਕਿ ਇਹ ਪੜ੍ਹਨ ਨਹੀਂ ਆਉਂਦੇ, ਇਹ ਸਿਰਫ ਡਰਾਮਾ ਵੇ। ਉੱਥੇ ਵੀ ਅੱਛੀਆਂ ਯੂਨੀਵਰਸਿਟੀਆਂ ਨੇ, ਤੁਸੀਂ ਆਨਲਾਈਨ ਪੜ੍ਹ ਸਕਦੇ ਹੋ। ਕਿੰਨੀਆਂ ਅੱਛੀਆਂ ਅੱਛੀਆਂ ਯੂਨੀਵਰਸਿਟੀਆਂ ਨੇ, ਤੁਸੀਂ ਘਰ ਬੈਠੇ ਡਿਗਰੀਆਂ ਲੈ ਸਕਦੇ ਹੋ, ਸਟੱਡੀ ਕਰ ਸਕਦੇ ਹੋ ਆਨਲਾਈਨ ਜਾ ਕੇ। ਉਹਨਾਂ ਨੂੰ ਤੁਸੀਂ ਪ੍ਰਮੋਟ ਕਰੋ। ਤੁਸੀਂ ਜੇ ਕੁਝ ਬਣਨਾ ਚਾਹੁੰਦੇ ਹੋ, ਆਪਣੇ ਪਰਿਵਾਰ ਦੇ ਵਿੱਚ ਰਹਿ ਕੇ ਤੁਸੀਂ ਆਨਲਾਈਨ ਵੀ ਪੜ੍ਹ ਸਕਦੇ ਹੋ।
ਸਰ, ਜਾਂਦੇ ਜਾਂਦੇ ਪੰਜਾਬ ਦੇ ਲੋਕਾਂ ਨੂੰ ਕੀ ਮੈਸੇਜ ਦੇਵੋਗੇ?
ਮੈਂ ਇਹੀ ਮੈਸੇਜ ਦਵਾਂਗਾ ਕਿ ਤੁਸੀਂ ਜੇ ਬਾਹਰ ਜਾਣਾ ਹੈ, ਤਰੀਕੇ ਨਾਲ ਜਾਓ, ਐਜੂਕੇਸ਼ਨ ਪੜ੍ਹਨ ਜਾਓ, ਪੜ੍ਹ ਕੇ ਵਾਪਸ ਆਓ। ਤੁਸੀਂ ਜੇ ਕੰਮ ਕਰਨ ਗਏ ਹੋ ਤੇ ਕੰਮ ਦੇ ਵਾਸਤੇ ਡੈਡੀਕੇਟ ਹੋਵੋ, ਜੇ ਪੜ੍ਹਨ ਗਏ ਹੋ ਤੇ ਪੜ੍ਹਨ ਵਾਸਤੇ ਡੈਡੀਕੇਟ ਹੋਵੋ। ਪੰਜਾਬ ਦੇ ਵਿੱਚ ਬਹੁਤ ਵਧੀਆ ਰੋਜ਼ਗਾਰ ਨੇ, ਬਹੁਤ ਵਧੀਆ ਇੱਥੇ ਕੰਮਕਾਰ ਕਰ ਸਕਦੇ ਹੋ ਤੁਸੀਂ। ਜੇ ਤੁਸੀਂ ਐਗਜ਼ਾਮਪਲ ਤੁਸੀਂ 20-30 ਲੱਖ ਰੁਪਈਆ ਲਾ ਕੇ ਤੁਸੀਂ ਬਾਹਰ ਜਾਂਦੇ ਹੋ, ਤੁਸੀਂ ਆਪਣੇ ਰਿਸ਼ਤੇਦਾਰਾਂ 'ਚੋਂ, ਆਪਣੀ ਫਰੈਂਡ ਫੈਮਿਲੀ ਦੇ ਵਿੱਚ ਦੇਖ ਕੇ ਕੋਈ ਚਾਰ ਪੰਜ ਬੰਦੇ ਆਪਣੇ ਪਾਰਟਨਰ ਬਣ ਕੇ 1 ਕਰੋੜ ਦਾ ਜਾਂ 2 ਕਰੋੜ ਦਾ, ਬਿਲੀਅਨ ਦਾ ਰੁਪਈਏ ਦਾ ਬਿਜ਼ਨਸ ਕਰ ਸਕਦੇ ਹੋ ਪੰਜਾਬ ਦੇ ਵਿੱਚ ਜਾ ਕੇ। ਜੇ ਪੰਜਾਬ 'ਚ ਨਹੀਂ ਕਰਨਾ, ਚਲੋ ਪੰਜਾਬ 'ਚ ਤੁਸੀਂ ਕਹਿੰਦੇ ਬਾਹਰ ਜਾ ਕੇ ਹਿਮਾਚਲ, ਹਰਿਆਣਾ, ਗੁਜਰਾਤ, ਰਾਜਸਥਾਨ ਟੂਰਿਸਟ ਪਲੇਸ ਤੇ ਕਰ ਲਓ, ਦਿੱਲੀ 'ਚ ਕਰ ਲਓ, ਕੋਈ ਹੋਟਲ ਕਿਰਾਏ ਤੇ ਲੈ ਲਓ, ਕੁਛ ਨਾ ਕੁਛ ਐਜੂਕੇਸ਼ਨ ਕਰ ਲਓ। ਤੇ ਪੰਜਾਬ ਸਰਕਾਰ ਨੂੰ ਤੇ ਸੈਂਟਰ ਗਵਰਨਮੈਂਟ ਨੂੰ ਵੀ ਚਾਹੀਦਾ ਹੈ ਕਿ ਐਜੂਕੇਸ਼ਨ ਦੇ ਨਾਲ ਨਾਲ ਬਿਜ਼ਨਸ ਸੈਮੀਨਾਰ ਕਰਾਏ ਜਾਣ, ਜੋ ਬਿਜ਼ਨਸ ਨੂੰ ਪ੍ਰਮੋਟ ਕਰਦੇ ਨੇ ਕਿ ਬਿਜ਼ਨਸ ਕਿੱਦਾਂ, ਸਮੋਲ ਇੰਡਸਟਰੀ ਬਿਜ਼ਨਸ ਕਿੱਦਾਂ ਸਟਾਰਟ ਕੀਤਾ ਜਾ ਸਕਦਾ ਹੈ, ਕਿਸ ਤਰ੍ਹਾਂ ਕੀਤਾ ਜਾ ਸਕਦਾ ਹੈ, ਕਿੱਦਾਂ ਸਾਨੂੰ ਰੋਜ਼ਗਾਰ ਮਿਲ ਸਕਦਾ ਹੈ, ਹੋਰ ਵੀ ਲੋਕਾਂ ਨੂੰ ਰੋਜ਼ਗਾਰ ਦੇ ਸਕਦੇ ਹਾਂ। ਇਦਾਂ ਦੇ ਸੈਮੀਨਾਰ ਮੈਨੂੰ ਲੱਗਦਾ ਪੰਜਾਬ ਸਰਕਾਰ ਨੂੰ ਚਲਾਉਣੇ ਚਾਹੀਦੇ, ਨਹੀਂ ਤੇ ਆਉਣ ਵਾਲੇ ਟਾਈਮ ਦੇ ਵਿੱਚ ਜੋ ਸ਼੍ਰੋਮਣੀ ਅਕਾਲੀ ਦਲ ਦਾ ਹਾਲ ਹੋਇਆ, ਸੁਖਬੀਰ ਬਾਦਲ ਦਾ ਹਾਲ ਹੋਇਆ, ਉਹੀ ਹਾਲ ਆਮ ਆਦਮੀ ਪਾਰਟੀ ਦਾ ਟਾਈਮ 2027 ਦੇ ਵਿੱਚ ਲੋਕਾਂ ਨੇ ਮਾਂਜ ਕੇ ਰੱਖ ਦੇਣਾ। ਇਹੀ ਮੇਰਾ ਇੱਕ ਸੰਦੇਸ਼ਾ ਹੈ ਪੰਜਾਬੀਆਂ ਨੂੰ ਔਰ ਪੋਲਿਟਿਕਸ ਪੋਲੀਟੀਕਲ ਲੋਕਾਂ ਦੇ ਨਾਲ।
ਸੋ ਇਹ ਸਨ ਸਾਡੇ ਨਾਲ ਬਿਊਰੋ ਚੀਫ ਵਰਿੰਦਰ ਸਿੰਘ ਜੀ, ਜਿਨ੍ਹਾਂ ਨੇ ਕਿਹਾ ਕਿ ਪੰਜਾਬ ਦੇ ਲੋਕਾਂ ਨੂੰ ਥੋੜ੍ਹੀ ਜਿਹੀ ਅਵੇਅਰ ਹੋਣ ਦੀ ਲੋੜ ਆ। ਪੰਜਾਬ ਦੇ ਵਿੱਚ ਵੀ ਜੋ ਲੋਕ ਯੂਥ ਆ, ਉਹ ਰੁਜ਼ਗਾਰ ਕਰ ਸਕਦੇ ਨੇ, ਇੱਥੇ ਹੀ ਆਪਣਾ ਜੋ ਫਿਊਚਰ ਆ ਉਹ ਵਧੀਆ ਬਣਾ ਸਕਦੇ ਨੇ। ਇਸੇ ਤਰ੍ਹਾਂ ਦੀ ਹੋਰ ਵੀ ਨਵੀਂ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਤੁਸੀਂ ਦੇਖਦੇ ਹੋ ਅਮੇਜ਼ਿੰਗ ਟੀਵੀ, ਮੈਂ ਰਣਦੀਪ ਕੌਰ।